ਇੱਥੇ ਆ타 ਅੱਜ ਮੈਂ ਤੇ ਮੇਰੇ ਫਰੰਟ ਤੇ ਜਿਹੜੇ ਆਗੂ ਮੈਂਬਰ ਸੀਗੇ ਉਹ ਮੁੱਖ ਮੰਤਰੀ ਸਾਹਿਬ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅੱਜ ਇੱਥੇ ਧੰਨਵਾਦ ਕਰਨ ਆਏ ਸੀਗੇ ਕਿਉਂਕਿ ਸਾਡੀ ਭਰਤੀ ਅਕਤੂਬਰ 21 ਦੇ ਵਿੱਚ ਜੋ ਸ਼ੁਰੂ ਕੀਤੀ ਗਈ ਸੀਗੀ ਉਹ ਅਗਸਤ 8 2022 ਨੂੰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਕੁਐਸ਼ ਕਰ ਦਿੱਤੀ ਗਈ ਸੀਗੀ ਤੇ ਉਸ ਦੇ ਵਿਰੁੱਧ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਇਹ ਭਰੋਸਾ ਦਿਵਾਇਆ ਸੀਗਾ ਕਿ ਉਹ ਇਸ ਦੀ ਪੂਰ ਜ਼ੋਰ ਤਰੀਕੇ ਨਾਲ ਪੈਰਵੀ ਕਰਨਗੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅਕਤੂਬਰ 2022 ਦੇ ਵਿੱਚ ਜੋ ਸਾਡੀ ਮੀਟਿੰਗ ਭਗਵੰਤ ਸਿੰਘ ਮਾਨ ਜੀ ਨਾਲ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨਾਲ ਹੋਈ ਸੀਗੀ ਉਹਦੇ ਚੱਲਦੇ ਹੋਏ ਅੱਜ ਸਤੰਬਰ 23 2024 ਨੂੰ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਸਾਡੀ ਜਿਹੜੀ ਅਪੀਲ ਹੈ ਉਹ ਸੁਣੀ ਗਈ ਹੈ ਸਰਕਾਰ ਦੀ ਜੋ ਅਪੀਲ ਹੈ ਉਹ ਸੁਣੀ ਗਈ ਹੈ ਤੇ ਸਾਡੀ ਭਰਤੀ ਨੂੰ ਜਿਹੜਾ ਹੈਗਾ ਉਹ ਮੁੜ ਤੋਂ ਸੁਰਜੀਤ ਕਰ ਦਿੱਤਾ ਗਿਆ ਹੈ ਤਾਂ ਅਸੀਂ ਅੱਜ ਭਗਵੰਤ ਸਿੰਘ ਮਾਨ ਜੀ ਦਾ ਮਾਨਯੋਗ ਮੁੱਖ ਮੰਤਰੀ ਪੰਜਾਬ ਤੇਜ ਦੇ ਨਾਲ ਨਾਲ ਉਹਨਾਂ ਦੀ ਟੀਮ ਦਾ ਸਰਦਾਰ ਹਜੂਰ ਸਿੰਘ ਬੈਂਸੀ ਮਾਨਯੋਗ ਉਚੇਰੀ ਸਿੱਖਿਆ ਮੰਤਰੀ ਤੇ ਉਸ ਵੇਲੇ ਦੇ ਮੰਤਰੀ ਜੋ ਜਿਸ ਵੇਲੇ ਸਾਡੀ ਅਪੀਲ ਫਾਈਲ ਕੀਤੀ ਗਈ ਸੀਗੀ ਸਰਦਾਰ ਗੁਰਮੀਤ ਸਿੰਘ ਮੀਥੇਰ ਜੀ ਉਹਨਾਂ ਦਾ ਧੰਨਵਾਦ ਕਰਨ ਆਏ ਸੀਗੇ ਕਿ ਉਹਨਾਂ ਨੇ ਇੱਕ ਰਿਕਾਰਡ ਟਾਈਮ ਦੇ ਵਿੱਚ 2 ਸਾਲ ਦੇ ਵਿੱਚ ਡਿਵੀਜ਼ਨ ਬੈਂਚ ਤੇ ਜਿਸ ਤਰੀਕੇ ਨਾਲ ਪੁਰਜ਼ੋਰ ਤਰੀਕੇ ਨਾਲ ਪੈਰਵੀ ਜੋ ਕੀਤੀ ਹੈ 19 ਹੀਅਰਿੰਗਸ ਕੀਤੀਆਂ ਨੇ ਬਹੁਤ ਸ਼ਾਰਟ ਡੇਟਸ ਸਾਨੂੰ ਮਿਲੀਆਂ ਨੇ ਸਰਕਾਰ ਦੀ ਪੁਰਜ਼ੋਰ ਪੈਰਵੀ ਦੇ ਕਾਰਨ ਤੇ ਜਿਸ ਕਰਕੇ ਸਾਡਾ ਇਹ ਸਿੱਟਾ ਨਿਕਲਿਆ ਹੈ ਕਿ 11 58 ਅਸਿਸਟੈਂਟ ਪ੍ਰੋਫੈਸਰ ਐਂਡ ਲਾਇਬ੍ਰੇਰੀ ਦੀ ਭਰਤੀ ਨੂੰ ਹਰੀ ਚੰਡੀ ਸਰਕਾਰ ਵੱਲੋਂ ਮਿਲੀ ਹੈ ਤੇ ਅੱਜ ਜਦੋਂ ਅਸੀਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨ ਆਏ ਸੀਗੇ ਤਾਂ ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਹੈ ਕਿ ਜਲਦ ਤੋਂ ਜਲਦ ਜਿਹੜੇ ਸਾਡੇ ਸਾਥੀ ਸਟੇਸ਼ਨਾਂ ਤੇ ਪਹੁੰਚ ਨਹੀਂ ਚੁੱਕੇ ਸੀਗੇ ਸਟੇਸ਼ਨਡ ਜੁਆਇੰਟ ਸੀਗੇ ਹੈੱਡਕੁਆਰਟਰ ਦੇ ਵਿੱਚ 483 ਸਾਥੀ ਤੇ ਇਹਦੇ ਨਾਲ ਸਾਡੇ ਲਿਸਟਾਂ ਵਾਲੇ ਸਾਥੀ ਪੰਜਾਬੀ ਇੰਗਲਿਸ਼ ਹਿੰਦੀ ਤੇ ਲਾਇਬ੍ਰੇਰੀਅਨ ਦੇ ਉਹ ਵੀ ਜਲਦ ਤੋਂ ਜਲਦ ਕਾਲਜਾਂ ਦੇ ਵਿੱਚ ਹੋਣਗੇ 25 ਸਾਲ ਤੋਂ ਬਾਅਦ ਇਹ ਆਈਏ ਭਰਤੀ ਪੰਜਾਬ ਦੇ ਕਾਲਜਾਂ ਨੂੰ ਜੋ ਕਿ ਬੜੇ ਅ ਪਤਲੇ ਹਾਲਾਤ ਦੇ ਵਿੱਚ ਸੀਗੇ ਉਹਨਾਂ ਨੂੰ ਮੁਰਤੋਂ ਸੁਰਜੀਤ ਕਰੇਗੀ ਤੇ ਪੰਜਾਬ ਦੀ ਡਿਵੈਲਪਮੈਂਟ ਦੇ ਵਿੱਚ ਇੱਕ ਪ੍ਰਮੁੱਖ ਯੋਗਦਾਨ ਦੇਵੇਗੀ ਇਸ ਲਈ ਅਸੀਂ ਸਾਰੇ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਥੇ ਧੰਨਵਾਦ ਕਰਨਾ ਆਏ ਸੀਗੇ ਸਰਦਾਰ ਹਰਜੋਤ ਸਿੰਘ ਬੈਂਸ ਜੀ ਮਾਨਯੋਗ ਉਚੇਰੀ ਸਿੱਖਿਆ ਮੰਤਰੀ ਉਹਨਾਂ ਦਾ ਧੰਨਵਾਦ ਕਰਨਾ ਆਏ ਸੀਗੇ ਤੇ ਉਸ ਵੇਲੇ ਦੇ ਉਚੇਰੀ ਸਿੱਖਿਆ ਮੰਤਰੀ ਸਰਦਾਰ ਗੁਰਮੀਤ ਸਿੰਘ ਮੀਥੇਰ ਜੀ ਉਹਨਾਂ ਦਾ ਅਸੀਂ ਧੰਨਵਾਦ ਕਰਨਾ ਆਏ ਸੀਗੇ ਸਾਨੂੰ ਉਮੀਦ ਹੈ ਕਿ ਜਲਦੋ ਜਲ ਸਾਡੇ ਜਿਹੜੇ ਸਾਥੀ ਨੇ ਉਹ ਕਾਲਜਾਂ ਦੇ ਵਿੱਚ ਹੋਣਗੇ ਭਰਤੀ ਪੂਰੀ ਹੋਏਗੀ ਤੇ ਅੱਗੇ ਅਸੀਂ ਪੰਜਾਬ ਨੂੰ ਸੁਨਹਿਰਾ ਬਣਾਉਣ ਦੀ ਜਿਹੜੀ ਸਾਡਾ ਇੱਕ ਕਦਮ ਹੈ ਉਹਦੇ ਵੱਲ ਅਸੀਂ ਆਪਣਾ ਯੋਗਦਾਨ ਪਾ ਸਕਾਂਗੇ ਬਹੁਤ ਬਹੁਤ ਧੰਨਵਾਦ ਅਸੀਂ 1158 ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਫਰੰਟ ਪੰਜਾਬ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪਿਛਲੇ 2.5 ਸਾਲ ਤੋਂ ਇੱਕ ਲਟ ਕਰੇੇ کورٹ ਵਿੱਚ ਭਰਤੀ ਨੂੰ ਕਾਨੂੰਨੀ ਅੜਚਨਾ ਨੂੰ ਦੂਰ ਕਰਕੇ ਅੱਜ ਸਾਡੀ ਜਿੱਤ ਦਾ ਜਿਹੜਾ ਪਹਿਲਾ ਪੜਾਅ ਅਸੀਂ ਪਾਰ ਕੀਤਾ ਆ ਅੱਜ ਅਸੀਂ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਤੇ ਨਾਲ ਦੀ ਨਾਲ ਉਹਨਾਂ ਤੋਂ ਇਹ ਮੰਗ ਕੀਤੀ ਆ ਕਿ ਸਾਨੂੰ ਜਲਦ ਹੀ ਜਿਹੜਾ ਕਾਲਜਾਂ ਦੇ ਵਿੱਚ ਜੁਆਇਨ ਕਰਵਾ ਕੇ ਤਾਂ ਕਿ ਸਾਡੀ ਜਿਹੜੀ ਜਿੱਤ ਆ ਉਹ ਪੱਕੀ ਹੋ ਜਾਵੇ ਤੇ ਉਹਦੇ ਨਾਲ ਨਾਲ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਆ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਅਸਲ ਦੇ ਵਿੱਚ ਜਿਹੜੇ ਬਦਲਾਅ ਹੋਣੇ ਸ਼ੁਰੂ ਹੋ ਗਏ ਆ ਇਹ ਜਿਹੜਾ ਬਦਲਾਅ ਆ ਇਹ 25 ਸਾਲ ਬਾਅਦ ਕਿਸੇ ਵੀ ਸਰਕਾਰ ਨੇ ਇਸ ਚੀਜ਼ ਵੱਲ ਧਿਆਨ ਨਹੀਂ ਸੀ ਦਿੱਤਾ 25 ਸਾਲ ਬਾਅਦ ਸਰਕਾਰੀ ਕਾਲਜਾਂ ਦੇ ਵਿੱਚ ਭਰਤੀ ਆਈ ਆ 25 ਸਾਲ ਤੋਂ ਜਿਹੜੇ ਸਰਕਾਰੀ ਕਾਲਜ ਆ ਉਹ ਆਪਣੇ ਆਖਰੀ ਸਹਾਂ ਤੇ ਸੀ ਮਰਨ ਦੇ ਕਿਨਾਰੇ ਸੀ ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਕਿਹਾ ਉਹ ਕੀਤਾ ਆ ਤੇ ਉਹਨਾਂ ਨੇ ਸੱਚਮੁੱਚ ਜਿਹੜਾ ਆ ਸਾਡੇ ਨਾਲ ਹੋ ਕੇ ਸਾਰੇ ਕੰਮ ਕੀਤੇ ਆ ਤੇ ਸਾਨੂੰ ਕਾਨੂੰਨ ਕੋਰਟ ਦੇ ਵਿੱਚੋਂ ਕੱਢ ਕੇ ਸਾਨੂੰ ਕਾਲਜਾਂ ਦੇ ਵਿੱਚ ਬੜਿਆ ਆ ਇਸ ਦੇ ਨਾਲ ਨਾਲ ਜਿਸ ਤਰ੍ਹਾਂ ਸੀਐਮ ਸਾਹਿਬ ਕਹਿੰਦੇ ਹੁੰਦੇ ਸੀ ਕਿ ਗੋਰੇ ਬਾਰੋਂ ਨੌਕਰੀਆਂ ਕਰਨ ਆਉਣਗੇ ਸਾਡੇ ਆਪਣੇ ਪੰਜਾਬ ਦੇ ਲੋਕ ਜਿਹੜੇ ਕਿ ਪੰਜਾਬ ਤੋਂ ਨਿਰਾਸ਼ ਹੋ ਕੇ ਪੰਜਾਬ ਨੂੰ ਛੱਡ ਕੇ ਚਲੇ ਗਏ ਸੀਗੇ ਅੱਜ ਉਹ ਜਿਹੜੇ ਸਾਡੇ ਭਾਰਤੀ ਵਿੱਚ ਸਿਲੈਕਟ ਹੋਏ ਆ ਉਹ ਵੀ ਸਾਨੂੰ ਪੁੱਛ ਰਹੇ ਆ ਕਿ ਕਦੋਂ ਆਪਾਂ ਕਾਲਜਾਂ ਵਿੱਚ ਜਾਣਾ ਤੇ ਅਸੀਂ ਟਿਕਟ ਕਰਵਾ ਕੇ ਇੰਡੀਆ ਵਾਪਸ ਆ ਰਹੇ ਆ ਪੰਜਾਬ ਵਾਪਸ ਆ ਰਹੇ ਆ ਇਹ ਸਾਰਾ ਕੁਝ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦੇਣ ਹੈ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਸਾਡੀ ਇੱਕ ਜਿਹੜੀ ਆਸ ਜਗਾਈ ਆ ਆਮ ਘਰਾਂ ਦੇ ਬੱਚੇ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਜਿਹੜਾ ਪੜਨ ਦਾ ਮੌਕਾ ਮਿਲੇ ਆਇਆ ਕਿ ਉਹ ਆਪਣਾ ਜਿਹੜਾ ਜੋ ਵੀ ਟੈਲੈਂਟ ਆ ਉਹਨੂੰ ਪੰਜਾਬ ਦੇ ਵਿੱਚ ਹੀ ਦਿਖਾ ਕੇ ਪੰਜਾਬ ਨੂੰ ਫਿਰ ਤੋਂ ਰੰਗਲਾ ਪੰਜਾਬ ਬਣਾਉਣ